ਤੁਹਾਡੇ ਬੁੜੀਆਂ ਤੋਂ ਬਿਨਾਂ ਰੋਏ ਗੱਲ ਨਹੀਂ ਹੁੰਦੀ? ਇਹਦੇ 'ਚ ਰੋਣ ਵਾਲੀ ਕਿਹੜੀ ਗੱਲ ਸੀਗੀ? ਪਤਾ ਹੈ, ਹਰ ਨਿੱਕੀ ਨਿੱਕੀ ਗੱਲ ਤੇ ਰੋਣਾ ਨਾ ਮਾੜੀ ਗੱਲ ਹੈ ਵੈਸੇ, ਵਧੀਆ ਨਹੀਂ ਲੱਗਦਾ। ਕੀ ਗੱਲ ਤੂੰ ਬਿਨਾਂ ਰੋਏ ਨਹੀਂ ਗੱਲ ਕਰ ਸਕਦੀ? ਵੈਸੇ ਹਰ ਨਿੱਕੀ ਨਿੱਕੀ ਗੱਲ ਤੇ ਰੋਣ ਕਿਉਂ ਲੱਗ ਜਾਂਦੀ ਹੈ? ਇਹ ਗੱਲਾਂ ਨਾ ਸਾਨੂੰ ਔਰਤਾਂ ਨੂੰ ਅਕਸਰ ਸੁਣਨ ਨੂੰ ਮਿਲਦੀਆਂ ਘਰ ਦੇ ਮੇਲ ਮੈਂਬਰਸ ਵੱਲੋਂ। ਤੇ ਦੇਖਿਆ ਜਾਵੇ ਨਾ, ਕਿਤੇ ਨਾ ਕਿਤੇ ਇਹ ਗੱਲ ਸੱਚ ਆ ਕਿ ਅਸੀਂ ਔਰਤਾਂ ਮਰਦਾਂ ਨਾਲੋਂ ਥੋੜ੍ਹੀਆਂ ਜ਼ਿਆਦਾ ਇਮੋਸ਼ਨਲ ਹੁੰਦੀਆਂ, ਅਸੀਂ ਔਰਤਾਂ ਮਰਦਾਂ ਨਾਲੋਂ ਛੇਤੀ ਰੋ ਪੈਂਦੇ ਹਾਂ। ਪਰ ਕੀ ਇਹਦੇ ਪਿੱਛੇ ਕੋਈ ਲੌਜੀਕਲ ਕਾਰਨ ਹੈਗਾ ਜਾਂ ਫਿਰ ਅਸੀਂ ਐਵੇਂ ਹੀ ਹਰ ਗੱਲ ਤੇ ਰੋ ਪੈਂਦੇ ਹਾਂ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਵਿਸ਼ੇ ਨੂੰ, ਇਸ ਟੌਪਿਕ ਨੂੰ ਡਿਟੇਲ 'ਚ ਸਮਝਾਂਗੇ। ਸੋ ਆਓ ਬਿਨਾਂ ਕਿਸੇ ਦੇਰੀ ਦੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵਿਨਗਰ ਹੋਇਟਸ ਇੱਕ ਕਲੀਨਿਕਲ ਸਾਈਕੋਲੋਜਿਸਟ ਰਹੇ ਨੇ, ਇੱਕ ਮਨੋਵਿਗਿਆਨੀ ਰਹੇ ਨੇ, ਜੋ ਇਸ ਚੀਜ਼ ਤੇ, ਇਸ ਵਿਸ਼ੇ ਤੇ ਰਿਸਰਚ ਕਰ ਰਿਹਾ ਕਿ ਜਿਹੜੇ ਇਮੋਸ਼ਨਲ ਟੀਅਰਸ ਹੁੰਦੇ ਆ, ਇਮੋਸ਼ਨਲ ਟੀਅਰਸ ਮਤਲਬ ਜੇ ਆਪਾਂ ਕਿਸੇ ਖੁਸ਼ੀ ਵਾਲੀ ਗੱਲ ਕਰਕੇ ਹੋ ਗਈ ਜਾਂ ਕਿਸੇ ਦੁੱਖ ਵਾਲੀ ਗੱਲ ਕਰਕੇ ਜਿਹੜਾ ਆਪਾਂ ਰੋਂਦੇ, ਇਮੋਸ਼ਨਸ ਦੇ ਕਾਰਨ ਕਰਕੇ ਜਿਹੜੇ ਹੰਝੂ ਆਉਂਦੇ ਆ, ਉਹਨਾਂ ਦੇ ਪਿੱਛੇ ਮੇਨ ਕਾਰਨ ਕੀ ਆ? ਕਿ ਜਿਹੜੇ ਆਪਾਂ ਰੋਂਦੇ ਆ, ਜਿਹੜੇ ਆਪਣੇ ਆਂਸੂ ਆਉਂਦੇ ਆ, ਇਹ ਸਿਰਫ ਪਿਆਜ਼ ਕੱਟਣ ਕਰਕੇ ਆਉਂਦੇ ਆ ਜਾਂ ਇਹਦੇ ਪਿੱਛੇ ਕੋਈ ਇੱਕ ਡੀਪ ਇਮੋਸ਼ਨਲ ਕਾਰਨ ਆ? ਉਹਨਾਂ ਨੇ ਆਪਣੀ ਰਿਸਰਚ ਦੇ ਵਿੱਚ ਦੇਖਿਆ ਕਿ ਜਿਹੜੀ ਔਰਤਾਂ ਨੇ ਉਹ ਇੱਕ ਸਾਲ ਦੇ ਵਿੱਚ 30 ਤੋਂ ਲੈ ਕੇ 64 ਵਾਰੀ ਰੋਂਦੀਆਂ ਨੇ। ਐਵਰੇਜ ਗੱਲ ਕਰ ਰਹੇ ਹਾਂ, ਇੱਕ ਸਾਲ ਦੇ ਵਿੱਚ ਔਰਤਾਂ 30 ਤੋਂ 64 ਵਾਰੀ ਰੋਂਦੀਆਂ ਨੇ, ਜਦਕਿ ਮਰਦ ਨੇ ਜਿਹੜੇ ਉਹ 6 ਤੋਂ 17 ਵਾਰੀ ਸਿਰਫ ਰੋਂਦੇ ਨੇ। ਇਹ ਉਹਨਾਂ ਦੀ ਰਿਸਰਚ ਦੇ ਹਿਸਾਬ ਨਾਲ ਮੈਂ ਗੱਲ ਕਰ ਰਹੀ ਹਾਂ। ਤੇ ਸਿਰਫ ਉਹਨਾਂ ਨੇ ਇਹ ਰਿਸਰਚ ਨਹੀਂ ਕੀਤੀ, ਹੋਰ ਵੀ ਬਹੁਤ ਸਾਰੇ ਜਿਹੜੇ ਰਿਸਰਚਰਸ ਸੀਗੇ ਜਿਨ੍ਹਾਂ ਨੇ ਇਹ ਦੇਖਿਆ ਕਿ ਜਿਹੜੀ ਔਰਤਾਂ ਆ ਉਹ 3 ਤੋਂ 4 ਟਾਈਮਸ ਜ਼ਿਆਦਾ ਰੋਂਦੀਆਂ ਮਰਦਾਂ ਦੇ ਨਾਲੋਂ। ਵਿਨਗਰ ਹੋਇਸ ਦੀ ਸਟੱਡੀ ਦੇ ਵਿੱਚ ਉਹਨਾਂ ਨੇ ਇਹ ਵੀ ਦੇਖਿਆ ਕਿ ਜਦੋਂ ਔਰਤਾਂ ਰੋਂਦੀਆਂ ਨਾ ਤਾਂ ਲਗਾਤਾਰ ਘੱਟੋ ਘੱਟ 6 ਮਿੰਟ ਐਵਰੇਜ ਰੋਂਦੀਆਂ, ਜਦਕਿ ਜਿਹੜੇ ਮਰਦ ਨੇ ਉਹ 2 ਜਾਂ 3 ਮਿੰਟ ਹੀ ਰੋਂਦੇ ਆ। ਸੋ ਦੇਖੋ, ਹੁਣ ਇਸ ਸਟੱਡੀ ਦੇ ਨਾਲ ਇਹ ਚੀਜ਼ ਤਾਂ ਪ੍ਰੂਵ ਹੋ ਗਈ ਕਿ ਔਰਤਾਂ ਮਰਦਾਂ ਤੋਂ ਜ਼ਿਆਦਾ ਰੋਂਦੀਆਂ ਨੇ। ਸਿਰਫ ਇਹ ਸਟੱਡੀ ਨਹੀਂ ਹੈਗੀ, ਮੈਂ ਤੁਹਾਨੂੰ ਦੋ ਸਟੱਡੀਜ਼ ਦਿਖਾਈਆਂ, ਬਹੁਤ ਸਾਰੀ ਰਿਸਰਚ ਇਸ ਟੌਪਿਕ ਤੇ ਹੋ ਚੁੱਕੀ ਹੈ, ਇਸ ਵਿਸ਼ੇ ਤੇ ਹੋ ਚੁੱਕੀ ਹੈ ਕਿ ਔਰਤਾਂ ਮਰਦਾਂ ਨਾਲੋਂ ਜ਼ਿਆਦਾ ਰੋਂਦੀਆਂ ਨੇ। ਸੋ ਆਪਾਂ ਇਸ ਚੀਜ਼ ਨੂੰ ਐਕਸੈਪਟ ਕਰ ਲਿਆ ਕਿ ਔਰਤਾਂ ਮਰਦਾਂ ਨਾਲੋਂ ਜ਼ਿਆਦਾ ਇਮੋਸ਼ਨਲ ਹੁੰਦੀਆਂ ਨੇ, ਪਰ ਇਹਦੇ ਪਿੱਛੇ ਕਾਰਨ ਕੀ ਆ? ਆਓ ਹੁਣ ਉਸ ਚੀਜ਼ ਵੱਲ ਵਧਦੇ ਹਾਂ। ਹੁਣ ਜਿਹੜੀ ਮੈਂ ਤੁਹਾਨੂੰ ਐਕਸਪਲੇਨੇਸ਼ਨ ਦੇਣ ਲੱਗੀ ਆ ਨਾ, ਇਹ ਥੋੜ੍ਹੀ ਜਿਹੀ ਡੀਪ ਆ, ਇਸ ਕਰਕੇ ਇਹਨੂੰ ਧਿਆਨ ਨਾਲ ਸਮਝਣ ਨੂੰ ਮਿਸ ਨਾ ਕਰਿਓ। ਦੇਖੋ, ਜਿਹੜੇ ਹੰਝੂ ਨੇ, ਜਿਹੜੇ ਟੀਅਰਸ ਨੇ, ਉਹ ਕਿੱਥੋਂ ਆਉਂਦੇ ਆ? ਅੱਖਾਂ ਦੇ ਵਿੱਚੋਂ ਆਉਂਦੇ। ਬਹੁਤ ਸਿੰਪਲ ਲੌਜਿਕ ਹੈ ਇਸ ਗੱਲ ਦਾ, ਰਾਈਟ? ਚਾਹੇ ਉਹ ਇੱਕ ਮਰਦ ਹੈ, ਚਾਹੇ ਉਹ ਇੱਕ ਔਰਤ ਹੈ, ਦੋਨਾਂ ਦੇ ਅੱਖਾਂ ਲੱਗੀਆਂ ਹੁੰਦੀਆਂ, ਰਾਈਟ? ਕੋਈ ਡਿਫਰੈਂਸ ਨਹੀਂ ਹੈਗਾ। ਹੁਣ ਮੈਂ ਇੱਥੇ ਇੱਕ ਉਦਾਹਰਨ ਲੈ ਕੇ ਚੱਲਦੀ ਹਾਂ। ਫੋਰ ਐਗਜ਼ਾਮਪਲ, ਇੱਕ ਮੁੰਡਾ ਇੱਕ ਵੀਡੀਓ ਦੇਖ ਰਿਹਾ, ਤੁਹਾਡੇ ਵੀ ਅੱਖਾਂ ਨੇ ਤੇ ਤੁਹਾਡੀ ਵਾਈਫ ਦੇ ਵੀ ਅੱਖਾਂ ਨੇ, ਪਰ ਤੁਹਾਡੀ ਜਿਹੜੀਆਂ ਅੱਖਾਂ ਨੇ ਤੇ ਤੁਹਾਡੀ ਜਿਹੜੀ ਵਾਈਫ ਦੀ ਅੱਖਾਂ ਨੇ, ਦੇਖਣ ਨੂੰ ਬਿਲਕੁਲ ਸੇਮ ਨੇ, ਪਰ ਉਹਦੇ ਵਿੱਚ ਇੱਕ ਬਾਇਓਲੋਜੀਕਲੀ ਇੱਕ ਡਿਫਰੈਂਸ ਹੈ ਜੋ ਆਪਾਂ ਨੂੰ ਪਤਾ ਨਹੀਂ ਹੁੰਦਾ। ਮੈਂ ਤੁਹਾਨੂੰ ਸਮਝਾਉਣੀ ਹੈ ਕਿਵੇਂ। ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਡਰਾ ਕਰਕੇ ਦਿਖਾਉਂਗੀ। ਦੇਖੋ, ਮੇਰੀ ਡਰਾਇੰਗ ਨੂੰ ਮਾਫ ਕਰਿਓ, ਮੇਰੀ ਡਰਾਇੰਗ ਵਧੀਆ ਨਹੀਂ ਹੈਗੀ ਇੰਨੀ। ਆਹ ਮੰਨ ਲਓ ਇਹ ਤੁਹਾਡੀ ਅੱਖ ਆ, ਠੀਕ ਹੈ? ਤੇ ਇਹਦੇ ਅੰਦਰ ਆਪਾਂ ਕਹਿ ਦਿੰਦੇ ਆ ਵੀ ਆ ਮੰਨ ਲਓ ਆ ਸਤੀਸ਼ ਦੀ ਅੱਖ ਹੈ, ਠੀਕ ਹੈ। ਸਤੀਸ਼ ਇੱਕ ਕੋਈ ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਮੈਂ ਨਾਮ ਇੱਕ ਰੱਖ ਲਿਆ ਸਤੀਸ਼, ਉਹਨਾਂ ਦੀ ਅੱਖ ਹੈ। ਤੇ ਜਿਹੜਾ ਆਪਣੀ ਅੱਖ ਦੇ ਵਿੱਚ ਵਾਈਟ ਹਿੱਸਾ ਹੁੰਦਾ ਹੈ ਨਾ, ਵਾਈਟ ਹਿੱਸੇ ਨੂੰ ਕੀ ਕਹਿੰਦੇ ਆ? ਸਕਲੈਰਾ। ਇਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਆ ਸਕਲੈਰਾ। ਤੇ ਜਿਹੜਾ ਆ ਬਲੈਕ ਡਾਟ ਹੈ, ਇਹਨੂੰ ਕਹਿੰਦੇ ਆ ਪਿਊਪਲ। ਐਂਡ ਆ ਜਿਹੜਾ ਪਾਰਟ ਹੁੰਦਾ ਹੈ, ਇਹਨੂੰ ਕਿਹਾ ਜਾਂਦਾ ਹੈ ਆਇਰਿਸ, ਠੀਕ ਹੈ। ਸੋ ਇਹ ਸੀਗੀ ਸਤੀਸ਼ ਦੀ ਅੱਖ, ਰਾਈਟ? ਹੁਣ ਆਪਾਂ ਇੱਥੇ ਇੱਕ ਹੋਰ ਅੱਖ ਬਣਾਉਣੇ ਆ ਜੋ ਕਿ ਸਤੀਸ਼ ਦੀ ਸਿਸਟਰ ਦੀ ਮੰਨ ਲਓ ਜਾਂ ਫਿਰ ਸਤੀਸ਼ ਦੀ, ਚਲੋ ਆਪਾਂ ਵਾਈਫ ਦੀ ਮੰਨ ਲੈਂਦੇ ਆ ਇੱਥੇ, ਠੀਕ ਹੈ। ਤੇ ਸਤੀਸ਼ ਦੀ ਵਾਈਫ ਦੀ ਅੱਖ ਦੇ ਵਿੱਚ ਵੀ ਸੇਮ ਤਰੀਕੇ ਨਾਲ ਇੱਕ ਆਇਰਿਸ ਹੋਏਗਾ, ਇੱਕ ਸਕਲੈਰਾ ਹੋਏਗਾ ਤੇ ਇੱਕ ਪਿਊਪਲ ਹੋਏਗਾ, ਠੀਕ ਹੈ। ਇੱਥੇ ਆਪਾਂ ਲਿਖ ਦਿੰਨੇ ਆ ਵੀ ਆ ਹੈਗਾ ਪਿਊਪਲ, ਆ ਹੈਗਾ ਸਕਲੈਰਾ, ਠੀਕ ਹੈ, ਤੇ ਆ ਹੋ ਗਿਆ ਆਇਰਿਸ, ਠੀਕ ਹੈ। ਹੁਣ ਇੱਥੋਂ ਤੱਕ ਤੁਹਾਨੂੰ ਸਮਝ ਆ ਗਿਆ ਕਿ ਦੋਨਾਂ ਦੀ ਅੱਖ ਬਿਲਕੁਲ ਸੇਮ ਆ। ਹੁਣ ਜਿਹੜਾ ਦੋਨਾਂ ਦੀ ਅੱਖਾਂ ਦੇ ਵਿੱਚ ਇੱਕ ਫਰਕ ਹੈ ਨਾ, ਉਸ ਚੀਜ਼ ਨੂੰ ਧਿਆਨ ਨਾਲ ਦੇਖਿਓ, ਠੀਕ ਹੈ। ਜਿਹੜੀ ਆ ਚੀਜ਼ ਆ, ਆ ਜਿਹੜੀ ਸਤੀਸ਼ ਦੀ ਅੱਖ ਹੈ, ਠੀਕ ਹੈ, ਇੱਥੇ ਇੱਕ ਨਲੀ ਹੈ। ਆਪਣੀ ਜਿਹੜੀ ਆ ਚੀਜ਼ ਹੁੰਦੀ ਹੈ ਨਾ ਅੱਖ ਦੇ, ਇੱਥੇ ਇੱਕ ਨਲੀ ਹੁੰਦੀ ਹੈ ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ ਟੀਅਰ ਡਕਟ, ਠੀਕ ਹੈ। ਤੇ ਉਵੇਂ ਹੀ ਸਤੀਸ਼ ਦੀ ਵਾਈਫ ਦੇ ਅੱਖ ਦੇ ਵਿੱਚ ਵੀ ਇੱਥੇ ਇੱਕ ਨਲੀ ਹੈ, ਠੀਕ ਹੈ। ਸੋ ਹੁਣ ਸਤੀਸ਼ ਦੀ ਅੱਖ ਦੇ ਵਿੱਚ ਵੀ ਇੱਕ ਨਲੀ ਹੈ ਤੇ ਸਤੀਸ਼ ਦੀ ਵਾਈਫ ਦੀ ਅੱਖ ਦੇ ਵਿੱਚ ਵੀ ਇੱਕ ਨਲੀ ਹੈ, ਠੀਕ ਹੈ। ਪਰ ਜੇ ਤੁਸੀਂ ਧਿਆਨ ਨਾਲ ਦੇਖੋ, ਜਿਹੜੀ ਸਤੀਸ਼ ਦੀ ਅੱਖ ਹੈ ਨਾ, ਉਹਦੀ ਜਿਹੜੀ ਟੀਅਰ ਡਕਟ ਹੈ, ਨਲੀ ਜਿਹਨੂੰ ਆਪਾਂ ਕਹਿੰਦੇ ਆ, ਉਹ ਉਹਦੀ ਵਾਈਫ ਦੀ ਅੱਖ ਦੇ ਨਾਲੋਂ ਲੰਬੀ ਹੈ। ਇੱਥੇ ਆਉਂਦਾ ਹੈ ਅਸਲੀ ਫਰਕ। ਜਿਹੜੀ ਉਹਦੀ ਵਾਈਫ ਦੀ ਅੱਖ ਹੈ, ਉਹਦੀ ਤੁਸੀਂ ਦੇਖੋਗੇ ਜਿਹੜੀ ਟੀਅਰ ਡਕਟ ਹੈ, ਜਿਹੜੀ ਨਲੀ ਹੈ, ਉਹ ਹੈਗੀ ਆ ਛੋਟੀ। ਹੁਣ ਜਿਹੜੀ ਆਪਣੀ ਅੱਖ ਦੀ ਆਹ ਸਾਈਡ ਦੀ ਗੱਲ ਕਰ ਲਈ, ਇੱਥੇ ਟੀਅਰ ਡਕਟ ਹੁੰਦੀ ਆ। ਇਸ ਸਾਈਡ ਤੇ ਨਾ ਆਪਣੇ ਜਿਹੜੀ ਆਹ ਚੀਜ਼ ਆ, ਇੱਥੇ ਹੁੰਦਾ ਇੱਕ ਲੈਕਰੀਮਲ ਗਲੈਂਡ, ਠੀਕ ਹੈ। ਇੱਥੇ ਇੱਕ ਲੈਕਰੀਮਲ ਗਲੈਂਡ ਹੁੰਦਾ, ਦੋਨਾਂ ਦੀ ਅੱਖਾਂ ਦੇ ਵਿੱਚ ਗਲੈਂਡ ਹੈ, ਠੀਕ ਹੈ, ਕੋਈ ਫਰਕ ਨਹੀਂ ਹੈਗਾ ਉਸ ਚੀਜ਼ ਦੇ ਵਿੱਚ। ਦੋਨਾਂ ਦੀ ਅੱਖਾਂ ਦੇ ਵਿੱਚ ਇੱਕ ਲੈਕਰੀਮਲ ਗਲੈਂਡ ਆ, ਫਰਕ ਆਇਆ ਸਿਰਫ ਟੀਅਰ ਡਕਟ ਦੇ ਵਿੱਚ। ਹੁਣ ਜਿਹੜਾ ਲੈਕਰੀਮਲ ਗਲੈਂਡ ਆ, ਗਲੈਂਡ ਆਪਾਂ ਜਿਹਨੂੰ ਪੰਜਾਬੀ 'ਚ ਗ੍ਰੰਥੀ ਕਹਿ ਦਿੰਦੇ ਆ, ਗ੍ਰੰਥੀ ਦਾ ਕੰਮ ਕੀ ਹੁੰਦਾ? ਦੇਖੋ, ਹਰ ਆਪਣੀ ਬਾਡੀ ਦੇ ਵਿੱਚ ਬਹੁਤ ਸਾਰੀ ਗ੍ਰੰਥੀਆਂ ਨੇ, ਅਲੱਗ-ਅਲੱਗ ਗ੍ਰੰਥੀ ਅਲੱਗ-ਅਲੱਗ ਪਰਪਸ ਹੁੰਦਾ, ਪਰ ਜਿਹੜੀ ਇਹ ਗ੍ਰੰਥੀ, ਇਹਦਾ ਪਰਪਸ ਹੈਗਾ ਹੰਝੂ ਬਣਾਉਣਾ, ਟੀਅਰਸ ਨੂੰ ਬਣਾਉਣਾ। ਤੇ ਇਹ ਜਿਹੜੀ ਆ ਫਿਰ ਇਹ ਬ੍ਰੇਨ ਨੂੰ ਸਿਗਨਲ ਦਿੰਦੀ ਹੈ। ਮੈਂ ਇੰਨੀ ਡਿਟੇਲ 'ਚ ਸਾਇੰਸ 'ਚ ਨਹੀਂ ਜਾਊਂਗੀ, ਬਟ ਆਪਾਂ ਇਸ ਟੌਪਿਕ ਤੇ ਆਉਂਦੇ ਹਾਂ ਕਿ ਔਰਤਾਂ ਜ਼ਿਆਦਾ ਕਿਉਂ ਰੋਂਦੀਆਂ ਨੇ। ਲੈਕਰੀਮਲ ਗਲੈਂਡ ਕੀ ਕਰਦੀ ਹੈ? ਬ੍ਰੇਨ ਨੂੰ ਸਿਗਨਲ ਦਿੰਦੀ ਹੈ ਤੇ ਫਿਰ ਜਿਹੜੇ ਟੀਅਰਸ ਬਣਦੇ ਆ ਤੇ ਟੀਅਰ ਡਕਟ ਜਿਹੜੀ ਆਪਣੀ ਇਹ ਹੰਝੂਆਂ ਦੀ ਨਲੀ ਹੈ, ਇਹਦੇ ਥਰੂ ਹੰਝੂ ਵਾਪਿਸ ਆਪਣੇ ਜਿਹੜੇ ਆਪਾਂ ਗੱਲ੍ਹਾਂ 'ਤੇ ਡਿੱਗਦੇ ਨੇ। ਸੋ ਹੁਣ ਜਿਹੜਾ ਆਪਾਂ ਸਮਝਿਆ ਇੱਥੋਂ ਤੱਕ ਕਿ ਸਤੀਸ਼ ਤੇ ਸਤੀਸ਼ ਦੀ ਵਾਈਫ ਦੀ ਦੋਨਾਂ ਦੀ ਇੱਕ ਇੱਕ ਅੱਖ ਆਪਾਂ ਲੈ ਕੇ ਦੇਖੀ ਕਿ ਦੋਨਾਂ ਦੀ ਅੱਖਾਂ ਦੇ ਵਿੱਚ ਆਇਰਿਸ ਹੈ, ਪਿਊਪਿਲ ਹੈ ਤੇ ਸਕਲੈਰਾ ਹੈ, ਠੀਕ ਹੈ। ਦੋਨਾਂ ਦੀ ਅੱਖਾਂ ਦੇ ਵਿੱਚ ਟੀਅਰ ਡਕਟ ਹੈ। ਸਤੀਸ਼ ਦੀ ਵਾਈਫ ਦਾ ਟੀਅਰ ਡਕਟ ਥੋੜ੍ਹਾ ਛੋਟਾ ਤੇ ਸਤੀਸ਼ ਦਾ ਜਿਹੜਾ ਟੀਅਰ ਡਕਟ ਹੈ ਉਹ ਲੰਬਾ ਹੈ, ਤੇ ਜਿਹੜਾ ਲੈਕਰੀਮਲ ਗਲੈਂਡ ਹੈ ਉਹ ਦੋਨਾਂ ਦੇ ਵਿੱਚ ਹੈ। ਇੱਥੋਂ ਤੱਕ ਹੁਣ ਕਲੀਅਰ ਹੈ? ਅੱਗੇ ਵਧਦੇ ਹਾਂ ਤੇ ਹੁਣ ਆਪਾਂ ਇਹ ਸਮਝਦੇ ਹਾਂ ਕਿ ਸਾਇੰਟਿਸਟ ਦੇ ਹਿਸਾਬ ਦੇ ਨਾਲ ਇਹ ਟੀਅਰ ਡਕਟ ਦੇ ਵਿੱਚ ਡਿਫਰੈਂਸ ਹੈ ਨਾ, ਜਿਹੜੀ ਹੰਝੂਆਂ ਦੀ ਨਲੀ ਦੇ ਵਿੱਚ, ਜਿਹਨੂੰ ਲੈਕਰੀਮਲ ਡਕਟ ਵੀ ਕਹਿ ਦਿੰਦੇ ਆ ਜਾਂ ਫਿਰ ਟੀਅਰ ਡਕਟ ਕਹਿੰਦੇ ਆ, ਉਹਦੇ ਵਿੱਚ ਸਾਈਜ਼ ਦੇ ਵਿੱਚ ਡਿਫਰੈਂਸ ਹੋਣ ਕਰਕੇ ਜਿਹੜੀਆਂ ਔਰਤਾਂ ਉਹ ਜ਼ਿਆਦਾ ਰੋਂਦੀਆਂ। ਉਹਨਾਂ ਦਾ ਇਹ ਕਹਿਣਾ ਕਿ ਜਦੋਂ ਆਪਣੇ ਜਿਹੜੇ ਹੰਝੂ ਹੁੰਦੇ ਆ, ਹਨਾ, ਉਹ ਲੈਕਰੀਮਲ ਗਲੈਂਡ ਤੋਂ ਆ ਕੇ ਇੱਥੇ ਆਪਣੀ ਟੀਅਰ ਡਕਟ ਦੇ ਵਿੱਚ ਆਏ ਤੇ ਇਹ ਜਿਹੜੀ ਨਲੀ ਛੋਟੀ ਹੋਣ ਕਰਕੇ ਔਰਤਾਂ ਦੇ ਜਿਹੜੇ ਹੰਝੂ ਆ ਉਹ ਛੇਤੀ ਗੱਲ੍ਹਾਂ 'ਤੇ ਡਿੱਗਦੇ ਆ, ਜਦ ਕਿ ਜਿਹੜੇ ਮਰਦਾਂ ਦੇ ਉਹਨਾਂ ਦੀ ਜਿਹੜੀ ਨਲੀ ਆ ਲੰਬੀ ਹੋਣ ਕਰਕੇ ਉਹ ਜਿਹੜੇ ਹੰਝੂ ਆ ਉਹ ਟਾਈਮ ਲੈਂਦੇ ਆ ਤੇ ਉਹ ਛੇਤੀ ਨਹੀਂ ਡਿੱਗਦੇ ਬੇਸਿਕਲੀ। ਹੁਣ ਆਪਾਂ ਇੱਥੋਂ ਤੱਕ ਇਹ ਸਮਝਿਆ ਕਿ ਜਿਹੜੇ ਟੀਅਰ ਡਕਟਸ ਹੁੰਦੇ ਆ, ਮਤਲਬ ਕਿ ਜਿਹੜੀ ਹੰਝੂਆਂ ਦੀ ਨਲੀ ਹੈ, ਉਹਦੇ ਸਾਈਜ਼ ਦੇ ਵਿੱਚ ਅੰਤਰ ਹੋਣ ਕਰਕੇ ਔਰਤਾਂ ਮਰਦਾਂ ਨਾਲੋਂ ਜ਼ਿਆਦਾ ਰੋਂਦੀਆਂ ਨੇ। ਇਸ ਤੋਂ ਉੱਪਰ ਇੱਕ ਹੋਰ ਵੀ ਰਿਸਰਚ ਕੀਤੀ ਗਈ। ਇੱਕ ਮਿਸ਼ੀਗਨ ਯੂਨੀਵਰਸਿਟੀ ਦੇ ਫਿਜ਼ੀਸ਼ੀਅਨ ਸੀਗੇ ਜਿਨ੍ਹਾਂ ਨੇ 1960 ਦੇ ਵਿੱਚ ਇੱਕ ਰਿਸਰਚ ਕੀਤੀ ਤੇ ਉਹਨਾਂ ਨੇ ਮਰਦ ਤੇ ਔਰਤ ਦਾ ਇੱਕ ਖੋਪੜੀ ਲੈ ਕੇ ਰਿਸਰਚ ਕੀਤੀ, ਦੇਖਿਆ ਕਿ ਜਿਹੜੀ ਟੀਅਰ ਡਕਟਸ ਹੈ, ਸਾਈਜ਼ 'ਚ ਤਾਂ ਫਰਕ ਹੈਗਾ ਹੀ ਹੈਗਾ, ਪਰ ਉਹਨਾਂ ਨੇ ਇਹ ਵੀ ਪਾਇਆ ਆਪਣੀ ਰਿਸਰਚ ਦੇ ਵਿੱਚ ਕਿ ਜਿਹੜੀ ਟੀਅਰ ਡਕਟਸ ਨੇ ਔਰਤਾਂ ਦੀਆਂ ਉਹ ਘੱਟ ਡੂੰਘੀਆਂ ਨੇ ਤੇ ਮਰਦਾਂ ਦੀਆਂ ਜਿਹੜੀਆਂ ਟੀਅਰ ਡਕਟਸ ਨੇ ਉਹ ਜ਼ਿਆਦਾ ਡੂੰਘੀਆਂ ਨੇ, ਤੇ ਇੱਕ ਉਹ ਵੀ ਕਾਰਨ ਹੈ ਜਿਹਦੇ ਕਰਕੇ ਜਿਹੜੇ ਮਰਦ ਨੇ ਉਹ ਘੱਟ ਛੇਤੀ ਰੋਂਦੇ ਨੇ ਤੇ ਔਰਤਾਂ ਜ਼ਿਆਦਾ ਰੋਂਦੀਆਂ ਨੇ। ਸੋ ਹਾਂਜੀ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਟੌਪਿਕ ਇੱਥੋਂ ਤੱਕ ਸਮਝ ਆਇਆ ਹੋਊਗਾ। ਆਪਾਂ ਇੱਥੇ ਤੱਕ ਇਹ ਸਮਝਿਆ ਕਿ ਸਾਡੀ ਆਈਜ਼ ਦੀ ਸਟਰਕਚਰ 'ਚ ਡਿਫਰੈਂਸ ਹੋਣ ਕਰਕੇ, ਜਿਹੜਾ ਟੀਅਰ ਡਕਟ ਹੈ ਉਹਦੇ ਸਾਈਜ਼ ਤੇ ਉਹਦੀ ਡੂੰਘਾਈ 'ਚ ਫਰਕ ਹੋਣ ਕਰਕੇ ਔਰਤਾਂ ਤੇ ਮਰਦਾਂ ਦੇ ਵਿੱਚ ਇੱਕ ਕਾਰਨ ਬਣਦਾ ਕਿ ਔਰਤਾਂ ਮਰਦਾਂ ਨਾਲੋਂ ਜ਼ਿਆਦਾ ਛੇਤੀ ਰੋਂਦੀਆਂ ਨੇ। ਹੁਣ ਥੋੜ੍ਹਾ ਹੋਰ ਡੀਪ 'ਚ ਇਸ ਟੌਪਿਕ ਨੂੰ ਸਮਝਦੇ ਹਾਂ। 1980 ਦੇ ਵਿੱਚ ਇੱਕ ਬਾਇਓਕੈਮਿਸਟ ਸੀਗੇ ਜਿਹਦਾ ਨਾਮ ਸੀਗਾ ਵਿਲੀਅਮ ਐਚ ਫਰੇ। ਵਿਲੀਅਮ ਐਚ ਫਰੇ ਨੇ ਆਪਣੀ ਇੱਕ ਰਿਸਰਚ ਕੀਤੀ ਤੇ ਉਹਨਾਂ ਨੇ ਵੀ ਆਪਣੀ ਰਿਸਰਚ ਦੇ ਵਿੱਚ ਇਹ ਪਾਇਆ ਕਿ ਔਰਤਾਂ ਐਵਰੇਜ ਮਹੀਨੇ ਦੇ ਵਿੱਚ 5.3 ਟਾਈਮਸ ਰੋਂਦੀਆਂ ਨੇ, ਜਦ ਕਿ ਮਰਦ ਰੋਂਦੇ ਨੇ ਸਿਰਫ 1.3 ਟਾਈਮਸ। ਸਿਰਫ 1.3 ਟਾਈਮਸ ਮਰਦ ਰੋਂਦੇ ਨੇ, ਕੰਪੈਰੀਟਿਵਲੀ 4 ਟਾਈਮਸ ਜ਼ਿਆਦਾ ਔਰਤਾਂ ਰੋਂਦੀਆਂ ਨੇ। ਤਾਂ ਉਹਨਾਂ ਨੇ ਇਸ ਚੀਜ਼ ਦਾ ਜਿਹੜਾ ਰੀਜ਼ਨ ਉਹਨਾਂ ਨੂੰ ਰਿਸਰਚ ਦੇ ਵਿੱਚ ਲੱਭਿਆ ਕਿ ਜਿਹੜੇ ਸਾਡੀ ਬਾਡੀ ਦੇ ਵਿੱਚ ਹਾਰਮੋਨਸ ਹੁੰਦੇ ਆ ਨਾ, ਉਹ ਬਹੁਤ ਵੱਡਾ ਰੋਲ ਪਲੇ ਕਰਦੇ ਆ। ਦੇਖੋ, ਸਾਡੀ ਬਾਡੀ ਦੇ ਵਿੱਚ ਜੋ ਵੀ ਚੀਜ਼ ਹੋ ਰਹੀ ਹੈ ਨਾ, ਇਹਦੇ ਪਿੱਛੇ ਹਾਰਮੋਨਸ ਦਾ ਬਹੁਤ ਵੱਡਾ ਰੋਲ ਪਲੇ ਕਰਦਾ ਹੈ। ਚਾਹੇ ਪੀਰੀਅਡਸ ਆਉਂਦੇ ਆ, ਉਹਦੇ ਵਿੱਚ ਵੀ ਡਿਫਰੈਂਟ ਹਾਰਮੋਨਸ ਹੁੰਦੇ ਆ। ਜਦੋਂ ਮੁੰਡੇ ਵੱਡੇ ਹੁੰਦੇ ਆ, ਅਡਲਟਸ ਏਜ 'ਚ ਆਉਂਦੇ ਆ, ਹਨਾ, ਮੁੱਛਾਂ ਆਉਂਦੀਆਂ, ਉਹਦੇ ਵਿੱਚ ਵੀ ਬਹੁਤ ਵੱਡਾ ਹਾਰਮੋਨਸ ਦਾ ਰੋਲ ਪਲੇ ਹੁੰਦਾ ਹੈ। ਹੈਪੀ ਹਾਰਮੋਨਸ ਹੁੰਦੇ, ਬਹੁਤ ਤਰ੍ਹਾਂ ਤਰ੍ਹਾਂ ਦੇ ਹਾਰਮੋਨਸ ਹੁੰਦੇ ਸਾਡੀ ਬਾਡੀ ਦੇ ਵਿੱਚ। ਇਹ ਚੀਜ਼ ਆਪਾਂ ਨੂੰ ਸਾਰਿਆਂ ਨੂੰ ਕਲੀਅਰ ਆ। ਪਰ ਔਰਤਾਂ ਮਰਦਾਂ ਨਾਲੋਂ ਜ਼ਿਆਦਾ ਰੋਂਦੀਆਂ ਨੇ, ਇਹਦੇ ਪਿੱਛੇ ਵੀ ਇੱਕ ਹਾਰਮੋਨਸ ਦਾ ਬਹੁਤ ਵੱਡਾ ਰੋਲ ਹੈ। ਮੈਂ ਤੁਹਾਨੂੰ ਸਮਝਾਉਣੀ ਹੈ ਕਿਵੇਂ। ਉਹਨਾਂ ਨੇ ਆਪਣੀ ਰਿਸਰਚ ਦੇ ਵਿੱਚ ਦੇਖਿਆ ਕਿ ਜਿਹੜਾ ਔਰਤਾਂ ਨੇ ਉਹਨਾਂ ਦੀ ਬਾਡੀ ਦੇ ਵਿੱਚ ਇੱਕ ਪ੍ਰੋਲੈਕਟਿਨ ਨਾਮ ਦਾ ਹਾਰਮੋਨ ਹੁੰਦਾ, ਉਹ 60% ਜ਼ਿਆਦਾ ਔਰਤਾਂ ਦੇ ਵਿੱਚ ਪਾਇਆ ਜਾਂਦਾ ਹੈ। ਇੱਥੇ ਦੋ ਹਾਰਮੋਨ ਜ਼ਿਆਦਾ ਰੋਲ ਪਲੇ ਕਰਦੇ ਆ, ਪਹਿਲਾ ਹੈਗਾ ਪ੍ਰੋਲੈਕਟਿਨ ਐਂਡ ਸੈਕਿੰਡ ਹੈਗਾ ਟੈਸਟੋਸਟੇਰੋਨ। ਜਿਹੜਾ ਟੈਸਟੋਸਟੇਰੋਨ ਹੈ ਉਹ ਮੁੰਡਿਆਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਤੇ ਜਿਹੜਾ ਪ੍ਰੋਲੈਕਟਿਨ ਹੈ ਉਹ ਔਰਤਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਹੈ। ਉਹਨਾਂ ਨੇ ਇੱਕ ਸਟੱਡੀ ਕੀਤੀ ਤੇ ਉਹਨਾਂ ਨੇ ਦੇਖਿਆ ਕਿ ਜਦੋਂ ਇੱਕ ਕੁੜੀ ਜਾਂ ਇੱਕ ਮੁੰਡਾ ਜਦੋਂ ਅਡਲਟ ਏਜ 'ਚ ਨਹੀਂ ਆਏ ਹੁੰਦੇ, ਮਤਲਬ ਕਿ ਜਦੋਂ ਕੁੜੀ ਨੂੰ ਪੀਰੀਅਡਸ ਆਉਣੇ ਸ਼ੁਰੂ ਨਹੀਂ ਹੋਏ ਹੁੰਦੇ ਤੇ ਜਿਹੜਾ ਮੁੰਡਾ ਉਹਨੂੰ ਕੋਈ ਮੁੱਛ ਦਾੜ੍ਹੀ ਨਹੀਂ ਆਉਣੀ ਸ਼ੁਰੂ ਹੋਈ ਹੁੰਦੀ, ਉਸ ਟਾਈਮ ਦੇ ਵਿੱਚ ਜਦੋਂ ਤੁਸੀਂ ਨੋਟਿਸ ਕਰੋਗੇ ਬੱਚੇ ਬਰਾਬਰ ਰੋਂਦੇ ਆ, ਕੁੜੀ ਤੇ ਮੁੰਡਾ ਬਰਾਬਰ ਰੋਂਦੇ ਨੇ। ਜੇ ਤੁਸੀਂ ਧਿਆਨ ਨਾਲ ਹੁਣ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਨੋਟਿਸ ਕਰਿਓ ਕਿ ਜਦੋਂ ਅਡਲਟ ਏਜ ਨਹੀਂ ਆਏ ਹੁੰਦੇ, ਉਹ ਪੀਰੀਅਡਸ ਆਉਣੇ ਸ਼ੁਰੂ ਨਹੀਂ ਹੋਏ ਹੁੰਦੇ ਕੁੜੀ ਨੂੰ ਜਾਂ ਮੁੰਡੇ ਦੀ ਮੁੱਛ ਜਾਂ ਦਾੜ੍ਹੀ ਨਹੀਂ ਆਈ ਹੁੰਦੀ, ਉਦੋਂ ਉਹ ਬਰਾਬਰ ਦਾ ਰੋਂਦੇ ਆ। ਪਰ ਫਰਕ ਉਦੋਂ ਸ਼ੁਰੂ ਹੁੰਦਾ ਜਦੋਂ ਉਹਨਾਂ 'ਚ ਹਾਰਮੋਨਲ ਚੇਂਜਸ ਹੋਣ ਲੱਗ ਜਾਂਦੇ, ਜਦੋਂ ਕੁੜੀ ਨੂੰ ਪੀਰੀਅਡਸ ਆਉਣ ਲੱਗ ਜਾਂਦੇ ਜਾਂ ਫਿਰ ਮੁੰਡੇ ਨੂੰ ਦਾੜ੍ਹੀ ਜਾਂ ਮੁੱਛ ਹੋਣ ਲੱਗ ਜਾਂਦੀ ਹੈ, ਉਦੋਂ ਉਹਨਾਂ 'ਚ ਹਾਰਮੋਨਲ ਚੇਂਜਸ ਹੋਣ ਕਰਕੇ ਇਹ ਚੀਜ਼ ਵੀ ਡਿਫਰੈਂਸ ਹੋਣ ਲੱਗ ਜਾਂਦਾ। ਤੇ ਉਹਨਾਂ ਨੇ ਰਿਸਰਚ ਦੇਖਿਆ ਕਿ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ 60% ਪ੍ਰੋਲੈਕਟਿਨ ਔਰਤਾਂ 'ਚ ਜ਼ਿਆਦਾ ਪਾਇਆ ਜਾਂਦਾ ਤੇ ਜਿਹੜਾ ਪ੍ਰੋਲੈਕਟਿਨ ਹਾਰਮੋਨ ਆ ਇਹ ਇਮੋਸ਼ਨਲ ਟੀਅਰਸ ਪ੍ਰੋਡਿਊਸ ਕਰਦਾ। ਸੋ ਔਰਤਾਂ 'ਚ ਪ੍ਰੋਲੈਕਟਿਨ ਜ਼ਿਆਦਾ ਹੋਣ ਕਰਕੇ ਔਰਤਾਂ ਜ਼ਿਆਦਾ ਰੋਂਦੀਆਂ ਨੇ। ਹੁਣ ਤੁਹਾਨੂੰ ਇਸ ਚੀਜ਼ ਦਾ ਕਲੀਅਰ ਹੋ ਗਿਆ ਕਿ ਇਮੋਸ਼ਨਲੀ ਹਾਰਮੋਨਸ ਦਾ ਬਹੁਤ ਵੱਡਾ ਰੋਲ ਪਲੇ ਹੁੰਦਾ। ਸੋ ਔਰਤਾਂ ਦੇ ਵਿੱਚ ਅਡਲਟ ਏਜ ਦੇ ਵਿੱਚ ਹਾਰਮੋਨ ਪ੍ਰੋਲੈਕਟਿਨ ਮਰਦਾਂ ਨਾਲੋਂ 60% ਜ਼ਿਆਦਾ ਹੁੰਦਾ, ਇਸ ਕਰਕੇ ਔਰਤਾਂ ਜ਼ਿਆਦਾ ਇਮੋਸ਼ਨਲ ਹੁੰਦੀਆਂ, ਜਦਕਿ ਮਰਦਾਂ ਦੇ ਵਿੱਚ ਟੈਸਟੋਸਟੇਰੋਨ ਦੀ ਮਾਤਰਾ ਜ਼ਿਆਦਾ ਹੋਣ ਲੱਗ ਜਾਂਦੀ ਹੈ ਤੇ ਉਹ ਘੱਟ ਇਮੋਸ਼ਨਲ ਹੁੰਦੇ ਆ। ਇੱਕ ਹੋਰ ਵੀ ਰਿਸਰਚ ਕੀਤੀ ਗਈ ਜਿਹਦੇ 'ਚ ਇਹ ਪਾਇਆ ਗਿਆ ਕਿ ਜਦੋਂ ਔਰਤਾਂ ਮੈਨੋਪੌਜ਼ 'ਚ ਆ ਜਾਂਦੀਆਂ, ਮੈਨੋਪੌਜ਼ ਮੀਨਸ ਜਦੋਂ ਔਰਤਾਂ ਦੇ ਪੀਰੀਅਡਸ ਬੰਦ ਹੋ ਜਾਂਦੇ ਆਉਣੇ, ਉਦੋਂ ਟੈਸਟੋਸਟੇਰੋਨ ਦੀ ਜਿਹੜੀ ਮਾਤਰਾ ਉਹ ਵੱਧ ਜਾਂਦੀ ਆ ਤੇ ਪ੍ਰੋਲੈਕਟਿਨ ਦੀ ਮਾਤਰਾ, ਪ੍ਰੋਲੈਕਟਿਨ ਜਿਹੜਾ ਹਾਰਮੋਨ ਆ ਉਹਦੀ ਮਾਤਰਾ ਘੱਟ ਜਾਂਦੀ ਆ ਤੇ ਉਦੋਂ ਉਸ ਸਟੇਜ ਤੋਂ ਬਾਅਦ ਔਰਤਾਂ ਘੱਟ ਇਮੋਸ਼ਨਲ ਹੁੰਦੀਆਂ ਨੇ। ਸੋ ਇਹ ਚੀਜ਼ ਪ੍ਰੋਪਰ ਰਿਸਰਚ ਕੀਤੀ ਗਈ ਹੈ, ਸਟੱਡੀ ਕੀਤੀ ਗਈ ਆ। ਹਾਂਜੀ, ਸੋ ਹੁਣ ਆਪਾਂ ਇੱਥੇ ਤੱਕ ਇਹ ਸਮਝਿਆ ਕਿ ਸਾਇੰਸ ਦੇ ਹਿਸਾਬ ਦੇ ਨਾਲ ਔਰਤਾਂ ਮਰਦਾਂ ਨਾਲੋਂ ਜ਼ਿਆਦਾ ਕਿਉਂ ਰੋਂਦੀਆਂ ਨੇ। ਆਪਾਂ ਪਹਿਲਾਂ ਸਮਝਿਆ ਕਿ ਆਪਣੀ ਜਿਹੜੀ ਅੱਖਾਂ ਦੇ ਵਿੱਚ ਟੀਅਰ ਡਕਟ ਦੇ ਡਿਫਰੈਂਸ ਹੋਣ ਕਰਕੇ ਔਰਤਾਂ ਜ਼ਿਆਦਾ ਰੋਂਦੀਆਂ ਨੇ ਤੇ ਦੂਸਰੀ ਜਿਹੜੀ ਹੈ ਹਾਰਮੋਨਲ ਚੇਂਜਸ ਕਰਕੇ ਜਿਹੜਾ ਪ੍ਰੋਲੈਕਟਿਨ ਦੀ ਮਾਤਰਾ ਔਰਤਾਂ ਦੇ ਵਿੱਚ ਜ਼ਿਆਦਾ ਹੋਣ ਕਰਕੇ ਔਰਤਾਂ ਮਰਦਾਂ ਨਾਲੋਂ ਜ਼ਿਆਦਾ ਰੋਂਦੀਆਂ ਨੇ। ਹੁਣ ਤੁਹਾਨੂੰ ਇੱਥੇ ਤੱਕ ਇਹ ਚੀਜ਼ ਕਲੀਅਰ ਹੋ ਗਈ। ਪਰ ਇੱਕ ਇਹ ਸੀਗਾ ਸਾਇੰਸ ਦਾ ਪੱਖ, ਪਰ ਇਸ ਤੋਂ ਬਿਨਾਂ ਵੀ ਜਿਹੜਾ ਸੋਸ਼ਲ ਐਸਪੈਕਟ ਹੈ ਉਹ ਵੀ ਕਹਿੰਦੇ ਬਹੁਤ ਮੈਟਰ ਕਰਦਾ। ਉਹ 'ਤੇ ਇੱਕ ਸਟੱਡੀ ਕੀਤੀ ਗਈ ਕਿ ਜਿਹੜੇ ਸੋਸ਼ਲ ਐਂਗਲ ਹੈ ਨਾ ਉਹ ਵੀ ਬਹੁਤ ਇੰਪੈਕਟ ਪਾਉਂਦਾ ਔਰਤਾਂ ਤੇ ਮਰਦਾਂ ਦੇ ਇਮੋਸ਼ਨਲ ਰੇਂਜ 'ਤੇ। ਜਦੋਂ ਮਾਸ ਮੀਡੀਆ ਦੀ ਗੱਲ ਆਉਂਦੀ ਹੈ, ਜਿਵੇਂ ਫਿਲਮਾਂ ਹੋ ਗਈਆਂ, ਤੁਸੀਂ ਦੇਖਿਆ ਹੋਣਾ ਕਿ ਫਿਲਮਾਂ ਦੇ ਵਿੱਚ ਕਦੇ ਨਹੀਂ ਦਿਖਾਇਆ ਕਿ ਬਹੁਤ ਘੱਟ ਦਿਖਾਇਆ ਜਾਂਦਾ ਕਿ ਇੱਕ ਮੁੰਡਾ ਰੋ ਰਿਹਾ ਜਾਂ ਇੱਕ ਮਰਦ ਰੋ ਰਿਹਾ, ਜ਼ਿਆਦਾਤਰ ਔਰਤਾਂ ਹੀ ਰੋਂਦੀਆਂ, ਨਿੱਕੀ ਨਿੱਕੀ ਗੱਲ 'ਤੇ ਉਹਨਾਂ ਨੂੰ ਦਿਖਾਇਆ ਜਾਂਦਾ ਕਿ ਰੋਂਦੀਆਂ ਨੇ। ਤੇ ਘਰਾਂ ਦੇ ਵਿੱਚ ਵੀ ਜੇ ਕੁੜੀ ਛੋਟੇ ਹੁੰਦੇ ਰੋਂਦੀ ਹੋਵੇ ਹੈ ਨਾ, ਉਹਨੂੰ ਐਕਸੈਪਟ ਕੀਤਾ ਜਾਂਦਾ ਕਿ ਕੋਈ ਗੱਲ ਨਹੀਂ ਉਹ ਰੋ ਰਹੀ ਹੈ। ਪਰ ਜੇ ਇਹੀ ਮੁੰਡਾ ਰੋਵੇ ਜਾਂ ਕੋਈ ਵੱਡਾ ਆਦਮੀ ਰੋ ਰਿਹਾ ਹੁੰਦਾ, ਉਹਨੂੰ ਕਹਿੰਦਾ ਕੀ ਬੁੜੀਆਂ ਵਾਂਗੂ ਰੋਣਾ ਲਾਇਆ। ਸੋ ਸੁਸਾਇਟੀ ਵੀ ਇੱਕ ਚੀਜ਼ ਨੂੰ ਐਕਸੈਪਟ ਨਹੀਂ ਕਰਦੀ। ਹਮੇਸ਼ਾ ਮਰਦਾਂ ਨੂੰ ਬਚਪਨ ਤੋਂ ਇਹੀ ਸਿਖਾਇਆ ਜਾਂਦਾ ਕਿ ਤੁਸੀਂ ਸਟਰੋਂਗ ਰਹਿਣਾ, ਤੁਸੀਂ ਹਮੇਸ਼ਾ ਸਟਰੋਂਗ ਕੈਰੈਕਟਰ ਪੋਰਟਰੇ ਕਰਨਾ ਐਂਡ ਜਿਹੜੀਆਂ ਔਰਤਾਂ ਉਹ ਕਿਤੇ ਨਾ ਕਿਤੇ ਵੀਕ ਪੋਰਟਰੇ ਕੀਤਾ ਜਾਂਦਾ। ਇੱਥੇ ਮੈਂ ਹੁਣ ਇੱਕ ਬਹੁਤ ਇੰਪੋਰਟੈਂਟ ਗੱਲ ਐਡ ਕਰਨਾ ਚਾਹੂੰਗੀ ਕਿ ਜਿਹੜਾ ਰੋਣਾ ਨਾ ਉਹ ਇੱਕ ਇਮੋਸ਼ਨ ਹੈ। ਦੇਖੋ, ਜਿਵੇਂ ਆਪਾਂ ਹੱਸਦੇ ਹਾਂ ਨਾ, ਉਹਨੂੰ ਸਾਰੇ ਐਕਸੈਪਟ ਕਰਦੇ, ਜੇ ਕੁੜੀਆਂ ਹੱਸਦੀਆਂ ਜਾਂ ਮੁੰਡੇ ਹੱਸਦੇ, ਉਹ 'ਚ ਤਾਂ ਨਹੀਂ ਇਹ ਕਿਹਾ ਜਾਂਦਾ ਕਿ ਤੂੰ ਕਾਹਤੋਂ ਹੱਸੀ ਜਾਂਦਾ, ਤੂੰ ਕਾਹਤੋਂ ਹੱਸੀ ਜਾਂਦੀ, ਨਹੀਂ ਹੈ ਨਾ।
ਪਰ ਜਿਹੜਾ ਰੋਣਾ ਉਹਨੂੰ ਸਟੀਰੀਓਟਾਈਪ ਬਣਾਤਾ, ਉਹਨੂੰ ਔਰਤਾਂ ਦੇ ਨਾਲ ਲਿੰਕ ਕਰਤਾ ਕਿ ਜਿਹੜੇ ਔਰਤਾਂ ਉਹ ਰੋ ਸਕਦੀਆਂ, ਉਹ ਐਕਸੈਪਟੇਬਲ ਆ, ਉਹ ਤਾਂ ਰੋਂਦੀਆਂ ਹੀ ਰਹਿੰਦੀਆਂ, ਹਰ ਨਿੱਕੀ ਨਿੱਕੀ ਗੱਲ 'ਤੇ ਰੋ ਪੈਂਦੀਆਂ, ਸੀਰੀਅਲ ਦੇ ਵਿੱਚ ਕੋਈ ਨਿੱਕੀ ਜਿਹੀ ਗੱਲ ਆਵੇ ਉਹ ਰੋ ਪੈਂਦੀਆਂ, ਉਹਨਾਂ ਦੇ ਤਾਂ ਬਸ ਕੰਮ ਹੀ ਹੈ ਹੰਝੂ ਕੱਢਣਾ। ਪਰ ਜਿਹੜੇ ਮਰਦ ਹੈ ਉਹਨਾਂ ਨੂੰ ਸ਼ੁਰੂ ਤੋਂ ਹੀ ਇਹ ਚੀਜ਼ ਕਹੀ ਜਾਂਦੀ ਹੈ ਕਿ ਤੁਸੀਂ ਸਟਰੋਂਗ ਬਣਨਾ, ਤੁਸੀਂ ਰੋਣਾ ਨਹੀਂ ਹੈਗਾ, ਤੇ ਉਹਨਾਂ ਦੇ ਰੋਣ ਨੂੰ ਨਾ ਸੁਸਾਇਟੀ ਦੇ ਵਿੱਚ ਐਕਸੈਪਟ ਨਹੀਂ ਕੀਤਾ ਜਾਂਦਾ। ਪਰ ਮੈਂ ਕਹੂੰਗੀ ਤੁਹਾਨੂੰ ਕਿ ਜੇ ਤੁਸੀਂ ਅੱਜ ਵੀਡੀਓ ਦੇਖ ਰਹੇ ਹੋ, ਜੇ ਤੁਸੀਂ ਇੱਕ ਔਰਤ ਹੋ, ਤਾਂ ਪਲੀਜ਼ ਆਪਣੇ ਘਰ ਦੇ ਵਿੱਚ ਇੱਦਾਂ ਦਾ ਮਾਹੌਲ ਬਣਾਓ ਕਿ ਤੁਹਾਡੇ ਘਰ ਦੇ ਮੇਲ ਮੈਂਬਰਸ ਇੱਦਾਂ ਫੀਲ ਕਰਨ ਕਿ ਉਹ ਵੀ ਆਪਣਾ ਇਮੋਸ਼ਨ ਰੱਖ ਪਾਉਣ ਘਰੇ। ਸੋ ਘਰ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇੱਕ ਰਿਸਰਚ ਦੇ ਹਿਸਾਬ ਦੇ ਨਾਲ ਵੀ ਇਹ ਚੀਜ਼ ਪ੍ਰੂਵ ਹੋਈ ਆ ਕਿ ਇਮੋਸ਼ਨਲ ਟੀਅਰਸ ਹੈਲਦੀ ਹੁੰਦੇ ਆ। ਇਮੋਸ਼ਨਲ ਟੀਅਰਸ ਬਹੁਤ ਜ਼ਰੂਰੀ ਆ। ਰੋਣਾ ਚਾਹੇ ਉਹ ਮਰਦ ਹੈ ਚਾਹੇ ਉਹ ਇੱਕ ਔਰਤ ਹੈ, ਦੋਨਾਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਸ ਚੀਜ਼ ਨੂੰ ਆਪਣੇ ਘਰ ਦੇ ਵਿੱਚ ਐਕਸੈਪਟ ਕਰਨਾ ਸ਼ੁਰੂ ਕਰੋ, ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਮਾਹੌਲ ਬਣਾਉਣਾ ਸ਼ੁਰੂ ਕਰੋ। ਸੋ ਹਾਂਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦੀ ਹਾਂ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਇਹ ਜਿਹੜਾ ਟੌਪਿਕ ਹੈ ਪੂਰਾ ਕਲੀਅਰ ਹੋ ਗਿਆ ਹੋਊਗਾ। ਇਹ ਜਿਹੜੀ ਮਿਸਕਨਸੈਪਸ਼ਨ ਜਿਹੜਾ ਆਪਾਂ ਬਣਾ ਰੱਖਿਆ ਨਾ ਸਟੀਰੀਓਟਾਈਪ ਕਿ ਔਰਤਾਂ ਮਰਦਾਂ ਨਾਲੋਂ ਜ਼ਿਆਦਾ ਰੋਂਦੀਆਂ ਨੇ, ਬਹੁਤ ਰੋਂਦੀਆਂ ਨੇ, ਇਹ ਚੀਜ਼ ਤੁਹਾਨੂੰ ਪੂਰੀ ਕਲੀਅਰ ਹੋ ਗਈ ਹੋਊਗੀ ਕਿ ਇਹਦੇ ਪਿੱਛੇ ਇੱਕ ਲੌਜੀਕਲ ਪ੍ਰੋਪਰ ਰੀਜ਼ਨ ਹੈ। ਸੋ ਜੇ ਤੁਸੀਂ ਇੱਕ ਕੁੜੀ ਹੋ ਜਾਂ ਇੱਕ ਔਰਤ ਮੇਰੀ ਵੀਡੀਓ ਦੇਖ ਰਹੇ ਹੋ, ਅਗਲੀ ਵਾਰ ਤੁਹਾਨੂੰ ਕੋਈ ਵੀ ਕਵੇ ਨਾ ਕਿ ਤੂੰ ਰੋਨੀ ਬਹੁਤ ਹੈ, ਤਾਂ ਜ਼ਿਆਦਾ ਕੁਝ ਕਹਿਣ ਦੀ ਲੋੜ ਨਹੀਂ, ਬਸ ਆ ਵੀਡੀਓ ਸ਼ੇਅਰ ਕਰ ਦਿਓ, ਉਹਨਾਂ ਨੂੰ ਆਪੇ ਕਾਰਨ ਸਮਝ ਆ ਜਾਊਗਾ। ਤੇ ਜੇ ਤੁਸੀਂ ਇੱਕ ਮੇਲ ਹੋ ਤੇ ਮੇਰੀ ਇਹ ਵੀਡੀਓ ਦੇਖ ਰਹੇ ਹੋ, ਤਾਂ ਇਸ ਵੀਡੀਓ ਨੂੰ ਨਾ ਆਪਣੇ ਬॉयਜ਼ ਗਰੁੱਪ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਜ਼ਿਆਦਾਤਰ ਮੁੰਡੇ ਕਮੈਂਟ ਜ਼ਰੂਰ ਮਾਰਦੇ ਆ ਆਪਣੇ ਕਿਸੇ ਵੀ ਫੀਮੇਲ ਫਰੈਂਡਸ ਨੂੰ ਜਾਂ ਘਰੇ ਆਪਣੀ ਭੈਣ ਨੂੰ, ਮੰਮੀ ਨੂੰ ਕਿ ਤੁਸੀਂ ਰੋਂਦੇ ਬਹੁਤ ਹੋ। ਤਾਂ ਹੁਣ ਜਦੋਂ ਤੁਸੀਂ ਇਹ ਵੀਡੀਓ ਸ਼ੇਅਰ ਕਰੋਗੇ ਉਹਨਾਂ ਨੂੰ ਇਹ ਪੂਰਾ ਲੌਜਿਕ ਸਮਝ ਆ ਜਾਊਗਾ ਕਿ ਕਿਉਂ ਰੋਂਦੀਆਂ ਨੇ। ਉਹ ਬਿਨਾਂ ਗੱਲ ਤੋਂ ਨਹੀਂ ਰੋਂਦੀਆਂ, ਉਹਨਾਂ ਦੀ ਫਿਜ਼ੀਕਲ ਬਾਡੀ ਇਸ ਤਰੀਕੇ ਨਾਲ ਹੈ, ਉਹਨਾਂ ਦੇ ਹਾਰਮੋਨਲ ਚੇਂਜਸ ਇਸ ਤਰੀਕੇ ਨਾਲ ਹੁੰਦੇ ਆ ਜਿਸ ਕਰਕੇ ਉਹ ਜ਼ਿਆਦਾ ਰੋਂਦੀਆਂ ਨੇ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਹਮੇਸ਼ਾ ਦੀ ਤਰ੍ਹਾਂ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਜ਼ਰੂਰ ਕਰਦੇ ਰਿਹਾ ਕਰੋ। ਉਹਨਾਂ ਕਮੈਂਟ ਸੈਕਸ਼ਨਸ ਤੋਂ ਹੀ ਮੈਨੂੰ ਸਮਝ ਆਉਂਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਟੌਪਿਕਸ ਨੂੰ ਲਾਈਕ ਕਰ ਰਹੇ ਹੋ, ਕਿਸ ਤਰ੍ਹਾਂ ਦੇ ਟੌਪਿਕ ਤੁਸੀਂ ਅੱਗੇ ਦੇਖਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਟੌਪਿਕ ਤੁਹਾਨੂੰ ਪਸੰਦ ਆ ਰਹੇ ਨੇ। Instagram ਤੇ ਵੀ ਮੇਰੇ ਨਾਲ ਜ਼ਰੂਰ ਕਨੈਕਟ ਕਰ ਲਿਓ, ਕਿਉਂਕਿ ਉੱਥੇ ਮੈਂ ਸਟੋਰੀਜ਼ ਦੇ ਵਿੱਚ ਕਾਫੀ ਕੁਝ ਸ਼ੇਅਰ ਕਰਦੀ ਰਹਿੰਦੀ ਹਾਂ, ਤੁਹਾਡੇ ਕੋਲੋਂ ਤੁਹਾਡੇ ਪਸੰਦ ਦੇ ਟੌਪਿਕ ਬਾਰੇ ਪੁੱਛਦੀ ਰਹਿੰਦੀ ਹੁੰਦੀ ਹਾਂ। ਸੋ ਬਸ ਇਹੀ ਸੀਗਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।